ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਉਨੱਤੀ ਮਾਰਚ ਤੋਂ ਲੈ ਕੇ ਛੇ ਅਪ੍ਰੈਲ ਪੰਜਾਬ ਦਾ ਮੌਸਮ ਕਿਵੇਂ ਬਣਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਆਉਂਦੇ ਹਫ਼ਤੇ ਦੇ ਵਿੱਚ ਕਾਫੀ ਵੱਡੇ ਬਦਲਾਅ ਮੌਸਮ ਦੇ ਪੱਖ ਤੋਂ ਦੇਖਣ ਨੂੰ ਮਿਲਣਗੇ। ਗੱਲ ਕੀਤੀ ਜਾਵੇ ਤਾਂ ਹਾਲਾਤ ਨੇ ਜਿਹੜੇ ਹੁਣ ਗਰਮੀ ਵਾਲੇ ਬਣ ਚੁੱਕੇ ਨੇ, ਲਗਾਤਾਰ ਤਾਪਮਾਨ ਵੱਧ ਰਹੇ ਨੇ। ਦਿਨ ਦੇ ਸਮੇਂ ਜਿਹੜਾ ਤਾਪਮਾਨ ਤੇਤੀ ਡਿਗਰੀ ਆਮ ਦੇਖਣ ਨੂੰ ਮਿਲ ਰਿਹਾ ਅਤੇ ਆਉਂਦੇ ਦਿਨਾਂ ਵਿੱਚ ਤਾਪਮਾਨ ਪੈਂਤੀ ਛੱਤੀ ਡਿਗਰੀ ਤੱਕ ਜਾਣ ਦੀ ਉਮੀਦ ਬਣੀ ਹੋਈ ਹੈ। ਕਿਸ ਦਿਨ ਤਾਪਮਾਨ ਵਧਣਗੇ, ਕਦੋਂ ਕੀ ਹਾਲਾਤ ਬਣਨਗੇ, ਕਿਸ ਇਲਾਕੇ ਵਿੱਚ ਜ਼ਿਆਦਾ ਗਰਮੀ ਹੋ ਸਕਦੀ ਹੈ ਅਤੇ ਕਿਹੜੇ ਕਿਹੜੇ ਪੱਖ ਨੂੰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਕਿਹੜੇ ਕਿਸਾਨਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਮੌਸਮ ਵਿਭਾਗ ਦੇ ਅਲਰਟ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸਾਂਝੇ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਕਾਫੀ ਹੱਦ ਤੱਕ ਕਲੀਅਰ ਹੈ। ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਗੱਲ ਕਰਾਂਗੇ ਉਨੱਤੀ, ਤੀਹ, ਇਕੱਤੀ ਤਰੀਕ ਦੇ ਮੌਸਮ ਦੀ। ਪਹਿਲਾਂ ਤਾਂ ਮੌਸਮ ਖੁਸ਼ਕ ਹੈ, ਪੱਛਮੀ ਹਵਾ ਚੱਲੇਗੀ ਜਿਸ ਦੇ ਨਾਲ ਪੰਜਾਬ ਦੇ ਵਿੱਚ ਤਾਪਮਾਨ ਵੱਧਦੇ ਹੋਏ ਦਿਖਾਈ ਦੇਣਗੇ। ਕਈ ਕਿਸਾਨ ਵੀਰ ਆਖਰੀ ਪਾਣੀ ਲਗਾ ਰਹੇ ਨੇ ਤਾਂ ਬੇਧੜਕ ਹੋ ਕੇ ਪਾਣੀ ਲਗਾ ਸਕਦੇ ਨੇ, ਕਿਉਂਕਿ ਕੋਈ ਵੱਡੀ ਹਲਚਲ ਇਹਨਾਂ ਦਿਨਾਂ ਵਿੱਚ ਦਿਖਾਈ ਨਹੀਂ ਦੇ ਰਹੀ। ਫਿਰ ਗੱਲ ਕਰਾਂਗੇ ਇੱਕ, ਦੋ ਅਤੇ ਤਿੰਨ ਅਪ੍ਰੈਲ ਦੇ ਮੌਸਮ ਦੀ, ਤਾਂ ਇੱਕ, ਦੋ, ਤਿੰਨ ਅਪ੍ਰੈਲ ਨੂੰ ਵੀ ਪੰਜਾਬ ਦੇ ਵਿੱਚ ਹਵਾ ਜਿਹੜੀ ਹੈ ਉਹ ਉੱਤਰ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਗਰਮੈਸ਼ ਦਾ ਮਾਹੌਲ ਦਿਨ ਅਤੇ ਰਾਤ ਦੇ ਸਮੇਂ ਬਣਦਾ ਹੋਇਆ ਦਿਖਾਈ ਦੇਵੇਗਾ। ਕਿਉਂਕਿ ਜਦੋਂ ਵੀ ਪੂਰਬੀ ਹਵਾ ਚੱਲਦੀ ਹੈ ਤਾਂ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਜਾਂਦੀ ਹੈ, ਹਵਾ ਦੇ ਵਿੱਚ ਗਰਮੀ ਵੀ ਹੋ ਜਾਂਦੀ ਹੈ ਨਾਲ ਦੀ ਨਾਲ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਜਿਹੜਾ ਹੈ ਉਹ ਗਰਮੈਸ਼ ਅਤੇ ਨਿੱਘ ਵਾਲਾ ਬਣ ਜਾਂਦਾ ਹੈ। ਅਜਿਹੇ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਸਾਨੂੰ ਕੋਈ ਵੱਡੇ ਬਦਲਾਅ ਤਾਂ ਨਹੀਂ ਦੇਖਣ ਨੂੰ ਮਿਲਣਗੇ, ਪਰ ਹਾਂ ਅਜਿਹਾ ਜ਼ਰੂਰ ਹੈ ਕਿ ਤਾਪਮਾਨ ਥੋੜ੍ਹੇ ਬਹੁਤੇ ਵੱਧਦੇ ਹੋਏ ਦਿਖਾਈ ਦੇਣਗੇ, ਜਿਸ ਦੇ ਕਾਰਨ ਗਰਮੀ ਦੇ ਵਿੱਚ ਹੋਰ ਸਾਨੂੰ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਹਲਕੀ ਦਰਮਿਆਨੀ ਬੱਦਲਵਾਈ ਵੀ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਉੱਪਰ ਟਰੈਵਲ ਕਰ ਸਕਦੀ ਹੈ, ਪਰ ਕੋਈ ਵੱਡੇ ਅਨੁਮਾਨ ਨਹੀਂ ਹਨ, ਕਿਉਂਕਿ ਇਹਨਾਂ ਦਿਨਾਂ ਵਿੱਚ ਸਾਨੂੰ ਵੈਸਟਰਨ ਡਿਸਟਰਬੈਂਸ ਤਾਂ ਨਹੀਂ ਦੇਖਣ ਨੂੰ ਮਿਲਦੀ, ਪਰ ਪ੍ਰੀ ਮੌਨਸੂਨ ਗਤੀਵਿਧੀਆਂ ਜ਼ਰੂਰ ਦੇਖਣ ਨੂੰ ਮਿਲਦੀਆਂ ਨੇ। ਪ੍ਰੀ ਮੌਨਸੂਨ ਗਤੀਵਿਧੀਆਂ ਦੇ ਵਿਚਕਾਰ ਹਲਕੇ ਦਰਮਿਆਨੇ ਗਰਜ ਚਮਕ ਦੇ ਹਾਲਾਤ, ਬੂੰਦਾਬਾਂਦੀ, ਅਚਾਨਕ ਕਾਲੇ ਬੱਦਲ ਬਣਨਾ ਅਤੇ ਹਨੇਰੀ ਚੱਲਣਾ, ਅੱਧੇ ਪੌਣੇ ਘੰਟੇ ਦੇ ਸਪੈਲ ਸਾਨੂੰ ਅਕਸਰ ਹੀ ਅਪ੍ਰੈਲ ਮਹੀਨੇ ਦੇ ਸਟਾਰਟਿੰਗ ਤੋਂ ਲੈ ਕੇ ਮਈ ਤੱਕ ਦੇਖਣ ਨੂੰ ਮਿਲਦੇ ਨੇ। ਅਤੇ ਜੋ ਤੁਹਾਨੂੰ ਅਸੀਂ ਅਗਰ ਜ਼ਰੂਰਤ ਹੈ ਪ੍ਰੀ ਮੌਨਸੂਨ ਗਤੀਵਿਧੀਆਂ ਦੀ ਤਾਂ ਅਲੱਗ ਤੋਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਪ੍ਰੀ ਮੌਨਸੂਨ ਗਤੀਵਿਧੀਆਂ ਦੇ ਬਾਰੇ ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸ ਦਿਓ ਜੀ। ਤਿੰਨ ਤਰੀਕ ਤੱਕ ਮੌਸਮ ਤੁਹਾਨੂੰ ਦੱਸ ਚੁੱਕੇ ਹਾਂ ਕਿ ਠੀਕ ਠਾਕ ਰਹੇਗਾ, ਹਲਕੇ ਦਰਮਿਆਨੀ ਬੱਦਲਵਾਈ ਆਉਣ ਦੀ ਉਮੀਦ ਹੈ, ਪਰ ਪੰਜ ਤੋਂ ਛੇ ਅਤੇ ਸੱਤ, ਸੋਰੀ ਤਿੰਨ ਚਾਰ ਤੋਂ ਲੈ ਕੇ ਛੇ ਤਰੀਕ ਤੱਕ ਦੀ ਗੱਲ ਕੀਤੀ ਜਾਵੇ ਤਾਂ ਫਿਰ ਦੁਬਾਰਾ ਤੋਂ ਮੌਸਮ ਸਾਫ਼ ਅਤੇ ਖੁਸ਼ਕ ਬਣਦਾ ਦਿਖਾਈ ਦੇਵੇਗਾ। ਤਾਪਮਾਨ ਪੈਂਤੀ ਡਿਗਰੀ ਤੋਂ ਉੱਤੇ ਜਾਣ ਦੇ ਪੂਰੇ ਪੂਰੇ ਚਾਂਸ ਬਣਦੇ ਹੋਏ ਦਿਖਾਈ ਦੇਣਗੇ। ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਕਾਫੀ ਹੱਦ ਤੱਕ ਕੰਟਰੋਲ ਵਿੱਚ ਹੀ ਰਹੇਗਾ, ਕੋਈ ਹਾਲਾਤ ਜਿਹੜੇ ਨੇ ਵਿਗੜਦੇ ਹੋਏ ਦਿਖਾਈ ਨਹੀਂ ਦੇਣਗੇ। ਗਰਮੀ ਬੇਸ਼ੱਕ ਹੌਲੀ ਹੌਲੀ ਵੱਧਦੀ ਦਿਖਾਈ ਦੇ ਰਹੀ ਹੈ।
ਤਾਂ ਅਜਿਹੇ ਦੇ ਵਿਚਕਾਰ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਵੱਡੀ ਹਲਚਲ ਜਿਹੜੀ ਹੈ ਉਹ ਸਾਨੂੰ ਅਗਰ ਕੋਈ ਪ੍ਰਾਪਤ ਹੋਵੇਗੀ ਤਾਂ ਉਹਦੀ ਅਲੱਗ ਤੋਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ, ਕਿਉਂਕਿ ਮੌਸਮ ਵਿਭਾਗ ਵੱਲੋਂ ਜੋ ਅਲਰਟ ਪ੍ਰਾਪਤ ਹੋਏ ਨੇ ਉਹਨਾਂ ਮੁਤਾਬਕ ਫਿਲਹਾਲ ਜਿਹੜੇ ਹਾਲਾਤ ਨੇ ਕੰਟਰੋਲ ਵਿੱਚ ਹੀ ਨੇ। ਗਰਮੀ ਬੇਸ਼ੱਕ ਵੱਧ ਰਹੀ ਹੈ, ਪਰ ਮੀਂਹ ਅਤੇ ਕੋਈ ਅਜਿਹੀ ਤੇਜ਼ ਹਵਾਵਾਂ ਦੇ ਚਾਂਸ ਨਹੀਂ ਹਨ ਜਿਸ ਦੇ ਨਾਲ ਕੋਈ ਕਿਸਾਨਾਂ ਦਾ ਨੁਕਸਾਨ ਹੋ ਸਕੇ ਜਾਂ ਕੋਈ ਹੋਰ ਵੱਡੀ ਹਲਚਲ ਦੇਖਣ ਨੂੰ ਮਿਲ ਸਕੇ। ਬਾਕੀ ਕੋਈ ਅਜਿਹੀ ਜਾਣਕਾਰੀ ਅਗਰ ਪ੍ਰਾਪਤ ਹੁੰਦੀ ਹੈ ਤਾਂ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather by Saminder ਤੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।